ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਈਆ, ਲੱਗਦਾ ਪਿੱਛੇ ਵਾਲੇ ਬਿਨਾਂ ਹੱਥਾਂ ਤੋਂ ਹੀ ਆਏ, ਐ ਨਾ ਕਰੋ ਯਾਰ। ਕਿਸਾਨ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਫਿਰ ਕਿੱਕਰ ਦੇ ਕੰਡਿਆਲਿਆਂ ਵੇ ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਦੇ।
ਜਿਹੜਾ ਵਿਦੇਸ਼ਾਂ ਨੂੰ ਜਾਂਦਾ, ਦੂਸਰਿਆਂ ਦਾ ਪੇਟ ਭਰਦਾ ਹੈ। ਲੇਕਿਨ ਮੌਜੂਦਾ ਸਰਕਾਰਾਂ ਪਿਛਲੇ ਤਿੰਨ ਦਹਾਕਿਆਂ ਤੋਂ ਇਹ ਜਿਹੜੀਆਂ ਹੈਗੀਆਂ ਕਾਰਪੋਰੇਟ ਵੱਲ ਵੱਧ ਰਹੀਆਂ, ਅਮੀਰ ਲੋਕਾਂ ਵੱਲ ਵੱਧ ਰਹੀਆਂ, ਉਹਨਾਂ ਦਾ ਜਿਹੜਾ ਜ਼ਿਆਦਾ ਧਿਆਨ ਕਰ ਰਹੀਆਂ ਔਰ ਇਸ ਦੇ ਇਵਜ਼ ਵਿੱਚ ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਨਮਸਕਾਰ ਦੋਸਤੋ, MTV ਦੇਖ ਰਹੇ ਦੋਸਤਾਂ ਦਾ ਸਵਾਗਤ ਹੈ। ਮੈਂ ਇਸ ਟਾਈਮ ਪਹੁੰਚਾ ਹੋਇਆ ਜਿੱਥੇ ਕਿ ਫਾਜ਼ਿਲਕਾ ਦੀ ਐਂਟਰੀ ਤੇ ਕਿਸਾਨ ਯੂਨੀਅਨ, ਆੜ੍ਹਤੀ ਐਸੋਸੀਏਸ਼ਨ ਅਤੇ ਫੌਜੀ ਵੀਰਾਂ ਵੱਲੋਂ ਜੋ ਚੱਕਾ ਜਾਮ ਕੀਤਾ ਗਿਆ ਹੈ, ਉੱਥੋਂ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
5600 ਰੁਪਏ ਕਪਾਹ ਦਾ ਮੁੱਲ ਨਿਸ਼ਚਿਤ ਸੀ, ਜਦੋਂ ਕਿ ਸਮਰਥਨ ਦਿੰਦੇ ਆ।
ਸਾਰੇ ਕਿਸਾਨ ਭਰਾਓ, ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਤੁਸੀਂ ਇੰਨਾ ਆਪਣਾ ਟਾਈਮ ਕੱਢ ਕੇ ਇਹ ਕਿਸਾਨ ਯੂਨੀਅਨ ਤੇ ਸਾਰੀ ਜਥੇਬੰਦੀਆਂ ਦੇ ਨਾਲ ਆ ਕੇ ਸਾਡੇ ਨਾਲ ਸੰਘਰਸ਼ ਕਰ ਰਹੇ ਹੋ। ਸਾਨੂੰ ਪਤਾ ਹੈ ਵੀ ਆਪਣੀ ਇਹ ਲੜਾਈ ਕਮ 2 ਮਹੀਨੇ ਦੇ ਕਰੀਬ ਹੋ ਗਏ, ਜੋ ਆਪਣੀ ਮੋਦੀ ਸਰਕਾਰ ਨੇ ਜੋ ਕਾਨੂੰਨ ਕਿਸਾਨੀ ਦੇ ਤੇ ਆੜ੍ਹਤੀਆਂ ਦੇ ਅਗੇਂਸਟ ਆਰਡੀਨੈਂਸ ਪਾਸ ਕੀਤਾ ਹੈ, ਉਹਦੇ ਵਾਸਤੇ ਆਪਾਂ ਸਾਰੇ ਉਸ ਦਾ ਇੱਕ ਵਿਰੋਧ ਕਰ ਰਹੇ ਹਾਂ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਜੇ ਇਹਨਾਂ ਨੇ ਇਹ ਆਰਡੀਨੈਂਸ ਨਹੀਂ ਵਾਪਸ ਲਿਆ ਤੇ ਕਿਸਾਨ ਤੇ ਆੜ੍ਹਤੀਆ ਬਿਲਕੁਲ ਹੀ ਕਮਜ਼ੋਰ ਹੋ ਜਾਣਗੇ। ਜੋ ਇਹਦੀਆਂ ਮਨੋਕਾਮਨਾਵਾਂ ਹੈਗੀਆਂ ਨੇ ਅੰਬਾਨੀ ਤੇ ਅਡਾਨੀ, ਉਹ ਆ ਕੇ ਇੱਥੇ ਮਾਲ MSP ਨਹੀਂ ਰਹੂਗੀ ਤੇ MSP ਤੋਂ ਉਹ ਘੱਟ ਤੇ ਆ ਕੇ ਮਾਲ ਖਰੀਦਣਗੇ, ਜਿਹਦੇ ਵਿੱਚ ਕਿਸਾਨਾਂ ਨੂੰ ਤੇ ਸਾਰਿਆਂ ਨੂੰ ਆਪਾਂ ਨੂੰ ਨੁਕਸਾਨ ਹੋਏਗਾ। ਉਹਦੇ ਨਾਲ ਆਪਣੇ ਦੇਸ਼ ਦੀ ਜੋ ਕਿਸਾਨ ਇੱਕ ਅੰਨਦਾਤਾ ਹੈ, ਉਹਨੂੰ ਇੱਕ ਬਹੁਤ ਵੱਡੀ ਕਮੀ ਆ ਜਾਏਗੀ, ਜਿਸ ਦੇ ਨਾਲ ਆਪਣਾ ਪੰਜਾਬ ਤਾਂ ਸਿਰਫ ਕਿਸਾਨੀ ਤੇ ਹੀ ਆਧਾਰਿਤ ਹੈ। ਇੱਥੇ ਕੋਈ ਇੰਡਸਟਰੀ ਨਹੀਂ, ਇੱਥੇ ਕਿਸਾਨ ਦੀ ਫਸਲ ਦੇ ਨਾਲ ਹੀ ਸਾਰੇ ਆਪਣੇ ਗਰੀਬ ਘਰ ਜੋ ਵੀ ਹੈ, ਕਿਸਾਨ ਦੀ ਫਸਲ ਦੇ ਨਾਲ ਹੀ ਇੱਥੇ ਗੁਜ਼ਾਰਾ ਹੁੰਦਾ ਹੈ।
ਪੰਜਾਬ ਇਸਤਰੀ ਸਭਾ ਦੀਆਂ ਕੁਝ ਭੈਣਾਂ ਸਾਡੇ ਨਾਲ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ।
ਮੈਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਮਿਤਰਾ ਹੈ।
ਕਿੱਥੋਂ ਰਹਿਣ ਵਾਲੇ ਹੋ?
ਪੰਜਾਬ ਇਸਤਰੀ ਸਭਾ ਦੀ ਮੈਂ ਜ਼ਿਲ੍ਹੇ ਦੀ Fazilka ਦੀ ਪ੍ਰਧਾਨ ਹਾਂ।
ਹਾਂਜੀ।
ਅਸੀਂ Fazilka ਦੇ ਰਹਿਣ ਵਾਲੇ ਹਾਂ।
ਠੀਕ ਹੈ ਜੀ। ਅੱਜ ਕਿਸਾਨਾਂ ਦੇ ਹੱਕ ਵਿੱਚ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ? ਕਿਸ ਤਰ੍ਹਾਂ ਸਮਰਥਨ ਦਿੱਤਾ ਜਾ ਰਿਹਾ?
ਇਹ ਕਿਹੜਾ ਪ੍ਰਦਰਸ਼ਨ, ਕਿਹੜਾ ਕਾਲੇ ਕਾਨੂੰਨ ਸਾਡੀ ਮੋਦੀ ਸਰਕਾਰ ਲੈ ਕੇ ਆਈ ਹੈ, ਉਹਦੇ ਵਿਰੋਧ ਵਿੱਚ ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ 25 ਤਰੀਕ ਤੋਂ ਲੈ ਕੇ ਲਗਾਤਾਰ ਅੱਜ 5 ਤਰੀਕ ਹੋ ਗਈ ਦੂਸਰੇ ਮਹੀਨੇ ਦੀ, ਅਸੀਂ ਇਹਨਾਂ ਦੇ ਨਾਲ ਦਿਨ ਰਾਤ ਉੱਥੇ ਧਰਨੇ 'ਚ ਵੀ ਬੈਠੇ ਹਾਂ।
ਹਾਂਜੀ।
ਇੱਥੇ ਸੜਕ ਸ਼ੁਰੂ ਇੱਥੋਂ ਹੋਇਆ ਸੀ, ਇਹ ਸੜਕ ਤੇ ਉਦੋਂ 25 ਤਰੀਕ ਨੂੰ ਵੀ ਜਾਮ ਹੋਇਆ ਸੀ, ਉਦੋਂ ਵੀ ਇੱਥੇ ਸ਼ਾਮਲ ਸੀ। ਪਰ ਆਉਣ ਵਾਲੇ ਸਮੇਂ 'ਚ ਵੀ ਜਦ ਤੱਕ ਇਹ ਮੋਦੀ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲਵੇਗੀ, ਅਸੀਂ ਇਹਨਾਂ ਵੀਰ ਕਿਸਾਨਾਂ ਦੇ ਨਾਲ ਲਗਾਤਾਰ ਸਾਥ ਦੇਵਾਂਗੇ ਔਰ ਦਿੰਦਿਆਂ ਰਵਾਂਗੇ।
ਤੇ ਆਪਣੇ ਦਿਮਾਗ ਦੇ ਵਿੱਚ ਰੱਖਣਾ ਪੈਣਾ ਵੀ ਕੋਰੀਓਗ੍ਰਾਫੀ ਕਹਿੰਦੀ, ਗੀਤ ਕੀ ਕਹਿੰਦਾ ਤੇ ਬੱਚੇ ਉਹ ਐਕਸ਼ਨ ਕਿਸ ਤਰ੍ਹਾਂ ਦਾ ਕਰ ਰਹੇ ਨੇ ਤੇ ਆਪਾਂ ਅੱਗੇ ਕੀ ਕਰਨਾ ਹੈ, ਉਹ ਸਾਰਿਆਂ ਦੀ ਸੇਧ ਦੇ। ਹੁਣ ਜਿਹੜੇ ਬੁਲਾਰੇ ਕੈਪਟਨ।
ਜਦੋਂ ਅਸੀਂ ਆਰਮੀ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਤੁਹਾਡੇ ਨਾਲ ਹੁਣ ਗੱਲ ਸਾਂਝੀ ਕਰਨ ਜਾ ਰਹੇ ਹਾਂ ਕੈਪਟਨ ਗੁਰਚਰਨ ਸਾਹਿਬ। ਆਰਮੀ ਦੀਆਂ ਸੇਵਾਵਾਂ ਦੇ ਵਿੱਚ ਜਿਹੜਾ ਅਵਾਰਡ ਇਹਨਾਂ ਨੇ ਹਾਸਲ ਕੀਤਾ ਹੈ, ਉਹ ਸਾਡੇ ਇਸ ਪੰਜਾਬ ਦੀ ਸ਼ਾਨ ਹੈ ਔਰ ਪੰਜਾਬ ਦੀ ਜਿਉਂਦੀ ਜਾਗਦੀ ਇੱਕ ਮਿਸਾਲ ਹੈ। ਸ਼ੌਰਿਆ ਚੱਕਰ ਅਵਾਰਡ ਦੇ ਨਾਲ ਇਹ ਬਸ ਸਾਡੇ ਕੈਪਟਨ ਗੁਰਚਰਨ ਸਿੰਘ ਜੀ ਜੇਤੂ ਰਹੇ ਹੈ। ਜਿੰਦਾਬਾਦ,
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਇਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਨਾਲ ਪੂਰਨ ਸਹਿਯੋਗ ਦੇ ਵਿੱਚ ਸਾਬਕਾ ਸੈਨਿਕ ਹੋਣ ਦੇ ਨਾਤੇ, ਕਿ ਕਿਸਾਨ ਹੋਣ ਦੇ ਨਾਤੇ ਅੱਜ ਅਸੀਂ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਨਾਲ ਪੁਰਜੋਰ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜਿੱਥੇ ਇਨਸਾਫ, ਅਨੁਸ਼ਾਸਨ ਔਰ ਸਿਸਟਮ ਦੀ ਗੱਲ ਕਰਦੇ ਹਾਂ, ਉੱਥੇ ਅੱਜ ਇਹ ਸਾਡੇ ਉੱਤੇ ਇਸ ਤਰ੍ਹਾਂ ਦਾ ਇੱਕ ਵਜ਼ਨ ਥੋਪਿਆ ਜਾ ਰਿਹਾ ਕੇਂਦਰ ਸਰਕਾਰ ਦੇ ਵੱਲੋਂ, ਜਿਹੜੇ ਮੋਦੀ ਨੂੰ ਝੂਠੇ ਭਰਮਾਂ ਦੇ ਵਿੱਚ ਆ ਕੇ ਅਸੀਂ ਵੋਟਾਂ ਪਾ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਔਰ ਮੁੱਢਲੇ ਦਿਨਾਂ 'ਚ ਉਹਨੇ ਕਿਹਾ ਸੀ ਕਿ ਹਮ ਤੋ ਸਾਧੂ ਹੈ, ਬਗਲੀ ਉਠਾ ਕੇ ਚੱਲ ਦੇਂਗੇ। ਦੋਸਤੋ, ਅੱਜ ਉਹ ਕਿਨਾਰਾ ਐਂਡ ਹੋ ਗਿਆ, ਸੱਚ ਹੋ ਗਿਆ। ਤਾਂ ਸਾਡੇ ਸ਼ੌਰਿਆ ਚੱਕਰ ਵਿਜੇਤਾ ਕੈਪਟਨ ਗੁਰਚਰਨ ਸਿੰਘ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਧੰਨਵਾਦ, ਧੰਨਵਾਦ ਸਰਦਾਰ ਭਗਤ ਸਿੰਘ ਜੀ, ਐਕਸ ਆਰਮੀ। ਮੈਂ
ਬੋਲਣ ਤੋਂ ਪਹਿਲਾਂ ਜੋ ਦਸ਼ਮੇਸ਼ ਪਿਤਾ ਦਾ ਨਾਅਰਾ ਹੈ, ਉਸ ਨੂੰ ਤੁਹਾਡੇ ਨਾਲ ਸਾਂਝਾ ਕਰਾਂ। ਉੱਚੀ ਆਵਾਜ਼ 'ਚ ਫਤਿਹ ਦੀ ਆਵਾਜ਼, ਫਤਿਹ ਗੁਜ਼ਾਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਵਾਹਿਗੁਰੂ ਸ਼ਬਦ ਸਾਨੂੰ ਦਸ਼ਮੇਸ਼ ਪਿਤਾ ਨੇ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇਹ ਬਖਸ਼ਿਆ। ਵਾਹਿਗੁਰੂ ਸ਼ਬਦ 'ਚ ਇੰਨੀ ਤਾਕਤ ਹੈ ਕਿ ਤੁਹਾਡੇ ਸਾਰੇ ਮੋਰਚੇ ਫਤਿਹ ਕਰਨਗੇ। ਜਿਸ ਤਰ੍ਹਾਂ ਜੈ ਜਵਾਨ ਜੈ ਕਿਸਾਨ ਲਾਲ ਬਹਾਦਰ ਸ਼ਾਸਤਰੀ ਜੀ ਨੇ ਇੱਕ ਨਾਅਰਾ ਬੁਲੰਦ ਕੀਤਾ ਸੀ, ਉਸ ਤਰ੍ਹਾਂ ਹੀ ਇੱਕ ਜਵਾਨ ਜਿਹੜਾ ਆਪਣੇ ਦੇਸ਼ ਨੂੰ ਬਚਾਉਣ ਦੀ ਖਾਤਰ ਆਪਣੇ ਬਾਰਡਰ ਦੇ ਉੱਤੇ ਨਿਛਾਵਰ ਵਾਰ ਦਿੰਦਾ ਹੈ, ਦੇਸ਼ ਦੀ ਰੱਖਿਆ ਕਰਦਾ ਹੈ, ਉਹ ਦੇਸ਼ ਦੀ ਰੱਖਿਆ ਜਵਾਨ ਕਰਦਾ ਹੈ ਤੇ ਪਿੱਛੇ ਸ਼ਾਂਤੀ ਬਣੀ ਰਹਿੰਦੀ ਹੈ। ਜਿਸ ਦੀ ਆੜ ਦੇ ਵਿੱਚ ਤੁਸੀਂ ਕਿਸਾਨ ਕਿਸਾਨੀ ਕਰਦੇ ਹੈ ਔਰ ਭੁੱਖਿਆਂ ਦਾ ਢਿੱਡ ਭਰਦੇ ਹੈ ਔਰ ਨਾਲ ਹੀ ਇੱਕ ਫੌਜ ਨੂੰ ਰਾਸ਼ਨ ਪਹੁੰਚਾਉਂਦੇ ਹੈ ਦੇਸ਼ ਦੇ ਵਾਸਤੇ, ਸ਼ਾਂਤੀ ਬਣਾਈ ਰੱਖਣ ਵਾਸਤੇ ਅਤੇ ਲੜਾਈ ਲੜਨ ਵਾਸਤੇ। ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ, ਸਾਥੀਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਕਿਸਾਨੀ ਸੰਘਰਸ਼ ਲੜ ਰਹੇ ਹੋ। ਆਪ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਹੋ। ਇਹ ਸਮਾਂ ਵੀ ਇੱਕ ਜੰਗ ਲੜਨ ਦਾ ਆ ਗਿਆ ਹੈ। ਤੁਸੀਂ ਕਾਮਯਾਬ ਹੋਵੋਗੇ ਜ਼ਰੂਰ, ਪਰ ਵਾਹਿਗੁਰੂ ਸ਼ਬਦ ਨੂੰ ਨਾ ਛੱਡਿਓ। ਜਦੋਂ ਵੀ ਕੋਈ ਭਰਾ ਸਾਥੀ ਇੱਥੇ ਆਵੇ, ਫਤਿਹ ਜ਼ਰੂਰ ਸਾਂਝੀ ਕਰੇ, ਉੱਚੀ ਆਵਾਜ਼ 'ਚ ਵਾਹਿਗੁਰੂ ਨੂੰ ਯਾਦ ਕਰੇ, ਕਿਉਂਕਿ ਵਾਹਿਗੁਰੂ ਪਰਮਾਤਮਾ ਹੈ। ਇਹ ਮੋਦੀ ਨੂੰ ਨਹੀਂ ਪਤਾ, ਇਹ ਤੁਹਾਨੂੰ ਪਤਾ ਹੈ। ਤੁਹਾਨੂੰ ਦਸ਼ਮੇਸ਼ ਪਿਤਾ ਨੇ ਸਿੱਖ ਪੰਜਾਬ ਦੇ ਉੱਤੇ ਪੈਦਾ ਕੀਤੇ ਹਨ ਸਾਰਿਆਂ ਦੀ ਰੱਖਿਆ ਵਾਸਤੇ। ਪਿਛਲੀ 1 ਤਰੀਕ ਨੂੰ ਸਾਡੀ ਡਿਸਟ੍ਰਿਕਟ Fazilka ਦੇ ਐਕਸ ਆਰਮੀ ਐਸੋਸੀਏਸ਼ਨ ਦੇ ਪ੍ਰਧਾਨ ਕਰਨਲ ਗਾਬਾ ਸਾਹਿਬ ਨੇ ਇੱਕ ਮੀਟਿੰਗ ਰੱਖੀ ਸੀ। ਵੈਸੇ ਅਸੀਂ ਪਹਿਲਾਂ ਵੀ ਤੁਹਾਡੇ ਤੇ ਨਾਲ ਹੈ, ਕਿਉਂਕਿ ਜਵਾਨ ਹੈ, ਉਹ ਨਾਲ ਕਿਸਾਨ ਵੀ ਹੈ, ਕਿ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕਿਸਾਨਾਂ ਦਾ ਸਾਥ ਦੇਣਾ ਹੈ। ਅਸੀਂ ਕੱਲ੍ਹ ਵੀ ਤੁਹਾਡੇ ਨਾਲ ਸੀ, ਅਸੀਂ ਅੱਜ ਵੀ ਤੁਹਾਡੇ ਨਾਲ ਹੈ। ਜਦੋਂ ਇੱਕ ਮੁੱਠ ਬੱਝ ਗਈ ਨਾ, ਇਕੱਠੀ ਹੋ ਗਈ, ਇਹ ਉਂਗਲਾਂ ਪੰਜ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਸਾਡੇ ਅੰਬਾਨੀ ਤੇ ਅਡਾਨੀ, ਮੋਦੀ ਸਾਹਿਬ, ਪੀਐਮ ਸਾਹਿਬ ਦੇ ਚਮਚੇ ਸਾਨੂੰ ਖਿੱਚਣ ਵਾਸਤੇ ਆਏ ਹੈ। ਇਹ ਪੰਜ ਉਂਗਲਾਂ ਅਲੱਗ-ਅਲੱਗ ਹਨ।
ਕਿਉਂਕਿ ਅਸੀਂ ਅਲੱਗ-ਅਲੱਗ ਹੋ ਗਏ, ਪਾਰਟੀਆਂ ਇੱਕ ਹੋ ਕੇ ਵੀ ਅਲੱਗ-ਅਲੱਗ ਹੋ ਗਏ। ਵੈਸੇ ਮੈਂ ਸਿਆਸਤਬਾਜ਼ੀ ਨਹੀਂ ਕਰਦਾ, ਪਰ ਉਹਨਾਂ ਦੇ ਵਿੱਚ ਵੀ ਬਖੇਰ ਪਾਉਣ ਵਾਲੇ ਕੌਣ ਹੈ? ਪੀਐਮ ਸਾਹਿਬ। ਅਗਰ ਤੁਹਾਡੀ ਇੱਕ ਮੁੱਠੀ ਇੱਕ ਬੰਦ ਹੋ ਗਈ ਨਾ, ਤੇ ਤੁਹਾਡੇ ਤੋਂ ਕੁਛ ਨਹੀਂ, ਰਾਸ਼ਨ ਕੋਈ ਕਿਸਾਨੀ ਖੋਹ ਨਹੀਂ ਸਕਦਾ। ਅੱਜ ਪੀਐਮ ਸਾਹਿਬ ਨੂੰ ਵੀ ਮੈਂ ਚੈਲੰਜ ਕਰਦਾ, ਇੱਕ ਸਿੱਖ ਹੋਣ ਦੇ ਨਾਤੇ, ਇੱਕ ਫੌਜੀ ਜਵਾਨ ਹੋਣ ਦੇ ਨਾਤੇ, ਨਾਲ ਹੀ ਨਾਲ ਇੱਕ ਕਿਸਾਨ ਹੋਣ ਦੇ ਨਾਤੇ ਮੈਂ ਚੈਲੰਜ ਕਰਦਾ ਕਿ ਅਸੀਂ ਹਾਰ ਅੱਜ ਤੱਕ ਨਹੀਂ ਮੰਨੀ, ਨਹੀਂ ਮੰਨਣੀ, ਕਿਉਂਕਿ ਇਸ ਪੰਜਾਬ ਦੀ ਧਰਤੀ ਤੇ ਸ਼ਹੀਦਾਂ ਦਾ ਖੂਨ ਬਹੁਤ ਡੁੱਲਿਆ ਹੈ। ਅਸੀਂ ਹਾਰ ਨਹੀਂ ਮੰਨੀ, ਨਾ ਹੀ ਅਸੀਂ ਮੰਨਾਂਗੇ, ਪਰ ਇਕੱਠੇ ਹੋ ਕੇ ਸੰਘਰਸ਼ ਲੜਾਂਗੇ। ਇਹ ਬਿੱਲਾਂ, ਤਿੰਨ ਬਿੱਲਾਂ ਨੂੰ ਅਸੀਂ ਕੈਂਸਲ ਕਰਾ ਕੇ ਛੱਡਾਂਗੇ।
ਇਨਕਲਾਬ ਜਿੰਦਾਬਾਦ! ਇਨਕਲਾਬ ਇਨਕਲਾਬ ਸ਼ਹੀਦੋ, ਤੁਹਾਡੀ ਸੋਚ ਤੇ
ਜਿੰਦਾਬਾਦ! ਜਿੰਦਾਬਾਦ! ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਤੇ ਮੈਂ ਤੁਹਾਨੂੰ ਫੌਜ ਦੀ ਗੱਲ ਸੁਣਾਵਾਂ। ਮੈਂ ਫੌਜ ਦੇ ਵਿੱਚ ਵੀ ਆਪਣੇ ਜਵਾਨਾਂ ਨੂੰ ਬੱਚਿਆਂ ਨੂੰ ਪਾਲਿਆ ਸੀ। ਮੈਂ ਉਹਨਾਂ ਨੂੰ ਕਹਿੰਦਾ ਸੀ, ਬੇਟਾ, ਅਗਰ ਕੋਈ ਸੋਚ ਰੱਖਦਾ ਨਾ ਮੈਂ ਚੰਦਰਮਾ ਤੇ ਚੜ੍ਹਨਾ ਹੈ, ਤੇ ਤੁਸੀਂ ਚੜ੍ਹ ਸਕਦੇ ਆ, ਪਰ ਸੋਚ ਉੱਚੀ ਤੇ ਸੁੱਚੀ ਰੱਖਿਓ। ਚੜ੍ਹੇ ਆ ਜਵਾਨ, ਕਿਸੇ ਨੇ ਸ਼ੌਰਯ ਚੱਕਰ ਪ੍ਰਾਪਤ ਕੀਤਾ, ਕਿਸੇ ਨੇ ਬੜੇ ਬੜੇ ਅਵਾਰਡ ਪ੍ਰਾਪਤ ਕੀਤੇ, ਕਈ ਸਾਰੇ ਸਾਡੇ ਭਰਾ ਸ਼ਹੀਦ ਵੀ ਹੋ ਗਏ। ਅੱਜ ਅਸੀਂ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਪੀਐਮ ਸਾਹਿਬ ਇਹ ਦੋ ਆਪਣੇ ਐਸੇ ਘਟੀਆ ਇਨਸਾਨ ਅੰਬਾਨੀ ਤੇ ਅਡਵਾਨੀਆਂ ਨੂੰ, ਜਿਵੇਂ ਕਿ ਅੰਗਰੇਜ਼ ਕਲਕੱਤੇ ਦੀ ਬੰਦਰਗਾਹ ਤੋਂ ਆਪਣੇ ਦੇਸ਼ ਦਾ ਚੰਗਾ ਚੰਗਾ ਮਾਲ ਭਰ ਕੇ ਬਾਹਰ ਲੈ ਜਾਂਦੇ ਸੀ, ਉਸ ਤਰ੍ਹਾਂ ਹੀ ਹੁਣ ਉਹ ਸਮਾਂ ਆ ਗਿਆ ਕਿ ਪੀਐਮ ਸਾਹਿਬ ਆਪਣੇ ਦੇਸ਼ ਦਾ ਰਾਸ਼ਨ, ਦੇਸ਼ ਦੀ ਜ਼ਮੀਨ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਸੀ। ਸੀ ਆ, ਹੈ ਨਹੀਂ ਹੁਣ, ਕਿਉਂਕਿ ਤੁਸੀਂ ਜਾਗ ਪਏ ਆ, ਤੁਹਾਨੂੰ ਜਾਗ ਆ ਗਈ ਹੈ ਟਾਈਮ ਨਾਲ ਹੀ। ਸੀ, ਹੁਣ ਹੈ ਨਹੀਂ। ਹੁਣ ਇਹ ਬਿੱਲ ਕੈਂਸਲ ਹੋਣਗੇ। ਉਹਨਾਂ ਨੂੰ ਸਾਡੇ ਦੇਸ਼ ਦੀ ਵਾਗਡੋਰ ਫੜਾ ਰਹੇ ਸੀ ਕਿ ਅਸੀਂ ਉਹਨਾਂ ਦੇ ਗੁਲਾਮ ਹੋ ਜਾਈਏ। ਤੁਸੀਂ ਇਹਨਾਂ ਗਰੀਬ ਕਿਸਾਨਾਂ ਬਾਰੇ ਕੀ ਸੋਚਿਆ? ਇਹਨਾਂ ਨੂੰ ਤਾਂ ਪਤਾ ਨਹੀਂ ਵੀ ਅਸੀਂ ਸ਼ਾਮ ਨੂੰ ਕੀ ਕੀ ਖਾਣਾ, ਇਹਨਾਂ ਕੋਲੇ ਖਾਧਾ ਵੀ ਨਹੀਂ ਜਾ ਰਿਹਾ, ਪਰ ਸਾਡੇ ਭੁੱਖੇ ਇਨਸਾਨ ਜਿਨ੍ਹਾਂ ਨੂੰ ਝੋਨੇ ਦੀ ਫਸਲ ਦੀ ਚਿੰਤਾ ਪਈ ਆ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜੋ ਕਿ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਫਾਜ਼ਿਲਕਾ ਦੀ ਐਂਟਰੀ ਤੇ ਚੱਕਾ ਜਾਮ ਕੀਤਾ ਗਿਆ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਇਨਕਲਾਬ ਜਿੰਦਾਬਾਦ।
ਵੀ 5 ਮਿੰਟ ਨਾਮ ਵੀ ਜਪਾਇਓ।
ਕਿੱਥੇ ਹੈ?
ਤੇ ਹੁਣ ਨਾਮ ਜਪਾਉਣ ਲੱਗੇ ਆ।
ਸ਼ਬੇਗ।
ਤੇ ਸਾਰੀ ਸੰਗਤ ਨੇ ਨਾਮ ਜਪਣਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਫਾਜ਼ਿਲਕਾ ਦੇ ਇਸ ਮਾਰਗ ਤੇ ਬੈਠੇ ਸਮੁੱਚੀ ਸਾਧ ਸੰਗਤ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਦਿੱਤੀ ਫਤਿਹ ਦਾ ਜਵਾਬ ਫਤਿਹ ਨਾਲ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਆਖਿਆ, ਆਪ ਹੀ ਟਾਈਮ ਖਰਾਬ ਕਰਦੀ
ਕਿ ਇਹ 14 ਸਤੰਬਰ ਦਾ ਇਹ ਕਾਨੂੰਨ ਪੇਸ਼ ਕੀਤਾ ਸੀ ਇਹਨਾਂ ਨੇ ਤੇ 16 ਨੂੰ ਇਹਦੀ ਪ੍ਰਵਾਨਗੀ ਦਿੱਤੀ ਸੀ, ਸ਼ਾਇਦ ਤੁਹਾਡੇ ਯਾਦ ਹੋਊਗਾ। ਉਹ ਦਿਨ ਤੋਂ ਲੈ ਕੇ ਸਾਰਾ ਪੰਜਾਬ, ਹੋਰ ਵੀ ਸੂਬੇ ਕਈ ਸਾਡੇ ਜਿਹੜੇ ਸਾਰੇ ਕਿਸਾਨੀ ਤੇ ਡਿਪੈਂਡ ਨੇ, ਉਹ ਸਾਰੇ ਸੜਕਾਂ ਤੇ ਬੈਠੇ, ਪਰ ਸੈਂਟਰ ਸਰਕਾਰ ਦੇ ਹਾਲੇ ਤੱਕ ਜੂੰ ਨਹੀਂ ਸਰਕੀ। ਉਲਟਾ ਨਵੇਂ ਨਵੇਂ ਕਾਨੂੰਨ ਲਿਆ ਕੇ ਡਰਾਉਣ ਦੀ ਕਈ ਵਾਰੀ ਗੱਲਾਂ ਕੀਤੀਆਂ, ਪਰ ਸ਼ਾਇਦ ਇਹਨਾਂ ਨੂੰ ਪਤਾ ਨਹੀਂ ਇਹ ਸ਼ਹੀਦਾਂ ਦੀ ਧਰਤੀ ਹੈ, ਡਰਨ ਵਾਲੇ ਨਹੀਂ, ਡਰਾਉਣ ਵਾਲੇ ਹੈ, ਚਿੰਤਾ ਨਾ ਕਰਿਓ। ਇਸੇ ਤਰ੍ਹਾਂ ਲੜਾਈ ਲੜਨੀ ਪੈਣੀ ਹੈ, ਥੋੜਾ ਜਿਹਾ ਔਖਾ ਕੰਮ ਹੈ, ਕਿਉਂਕਿ ਇਹ ਗੁਜਰਾਤੀ ਬੜੇ ਤੇਜ਼ ਹੁੰਦੇ ਆ, ਵਪਾਰੀ ਹੈ ਨਾ, ਇਹ ਆਪਣੇ ਵਰਗੇ ਭੋਲੇ ਨਹੀਂ ਹੁੰਦੇ ਬਾਈ, ਉੱਲੂ ਨਹੀਂ ਬਣ ਜਾਂਦੇ ਛੇਤੀ, ਇਹ ਆਪਾਂ ਨੂੰ ਵੇਚ ਖਾਂਦੇ ਆ। ਇਸ ਕਰਕੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਤਕੜੇ ਰਹੋ। ਅਸੀਂ ਤਾਂ ਤੁਹਾਡੇ ਨਾਲ ਆ, ਜਦੋਂ ਮਰਜ਼ੀ ਆਵਾਜ਼ ਮਾਰ ਲਿਓ, ਕਿਉਂਕਿ ਆਪ ਬਈ ਕਿਸਾਨਾਂ ਦੇ ਪੁੱਤ ਆ, ਆਪ ਜ਼ਿਮੀਂਦਾਰੀ ਤੇ ਡਿਪੈਂਡ ਆ, ਬਾਕੀ ਕੰਮ ਸਾਰੇ ਬਾਅਦ ਚ ਹੈ। ਪਹਿਲਾਂ ਆਵਦੀ ਜ਼ਮੀਨ ਜਾਇਦਾਦ ਬਚ ਜੂਗੀ ਤਾਂ ਫਿਰ ਸਾਰਾ ਕੁਝ ਹੀ ਠੀਕ ਹੈ। ਜੇ ਕਿਸੇ ਨੇ ਲੀਡਰੀ ਕਰਨੀ ਹੈ ਤਾਂ ਬਾਅਦ ਚ ਹੀ ਹੋਣੀ ਹੈ, ਤੁਹਾਡੇ ਕੋਲ ਕੋਈ ਜਾ ਠਾ ਟੱਪਾ ਹੋਊਗਾ ਤਾਂ ਲੀਡਰੀ ਕਰ ਲਓਗੇ, ਊਂ ਤਾਂ ਨਹੀਂ ਹੋਣੀ। ਇਸ ਕਰਕੇ ਜਿੱਥੇ ਕਿਸਾਨ ਯੂਨੀਅਨ ਬੈਠੀ ਹੈ, ਇਹਨਾਂ ਦਾ ਬਹੁਤ ਧੰਨਵਾਦ ਹੈ ਸਮੁੱਚੀ ਸੰਗਤ ਦਾ। ਬਾਕੀ ਗੱਲਾਂ ਆਪਾਂ ਸਾਰਿਆਂ ਨੂੰ ਪਤਾ ਹੀ, ਉਹ ਗੱਲਾਂ ਦੁਹਰਾਉਣ ਦਾ ਕੋਈ ਫਾਇਦਾ ਨਹੀਂ। ਇੱਥੇ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਦਿੱਲੀ ਜਾਣਾ ਜਾਂ ਕਿਤੇ ਹੋਰ ਜਾਣਾ, ਜੋ ਮੇਰੇ ਲਈ ਸੇਵਾ ਲਾਓਗੇ ਉਹ ਸਿਰ ਮੱਥੇ ਹੈ। ਇੰਨੀ ਬੇਨਤੀ ਪ੍ਰਵਾਨ ਕਰਦਾ, ਸਮੁੱਚੀ ਸੰਗਤ ਤੋਂ ਕੋਈ ਗਲਤ ਕਹਿ ਗਿਆ ਤਾਂ ਮਾਫੀ ਮੰਗਦਾ। ਜਿੱਥੇ ਮਰਜ਼ੀ ਸੇਵਾ ਲਾ ਦਿਓ, ਤੁਹਾਡਾ ਪੁੱਤਰ ਤੁਹਾਡੇ ਇੱਥੇ ਹਾਜ਼ਰ ਹੈ, ਜਦੋਂ ਮਰਜ਼ੀ ਦਿਨ ਰਾਤ ਸੇਵਾ ਲਾ ਦਿਓ। ਇੰਨਾ ਹੀ ਕਹਿੰਦਾ, ਤੁਹਾਡੇ ਸਭ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਭਈਆ ਲੱਗਦਾ ਪਿੱਛੇ ਵਾਲੇ ਬਿਨਾਂ ਹੱਥਾਂ ਤੋਂ ਹੀ ਆਏ, ਐ ਨਾ ਕਰੋ ਯਾਰ। ਕਿਸਾਨ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ!
ਫਿਰ ਕਿੱਕਰ ਦੇ ਕੰਡਿਆਲਿਆਂ ਵੇ ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਦੇ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਸਮੇਂ ਦੀ ਬਹੁਤ ਘਾਟ ਹੈ। ਸਾਡੇ ਤੋਂ ਪਹਿਲਾਂ ਬਹੁਤ ਬੁਲਾਰਿਆਂ ਨੇ ਬਹੁਤ ਵਿਸਤਾਰ ਦੇ ਦੱਸਤਾ। ਮੇਰੇ ਤੋਂ ਪਹਿਲਾਂ ਬੋਲਦਿਆਂ ਕਾਮਰੇਡ ਤੇਜਾ ਸਿੰਘ ਜੀ ਨੇ ਮਤੇ ਬਾਰੇ ਵੀ ਬੜਾ ਵਿਸਤਾਰ ਦਿੱਤਾ, ਇਤਿਹਾਸ ਬਾਰੇ ਦੱਸਿਆ, ਕਿਉਂਕਿ ਅੱਜ ਸਾਡੇ ਵਿੱਚ ਬਹੁਤ ਹੀ ਗੁਣੀ ਲੋਕ ਨੇ ਔਰ ਵਕਤ ਨੇ ਵੀ ਪੈਦਾ ਕਰਤੇ, ਕਿਉਂਕਿ ਵਕਤ ਦੀ ਸਰਕਾਰ ਨੇ ਸਾਡਾ ਗੁਣ ਉਜਾਗਰ ਕਰ ਦਿੱਤਾ ਹੈ। ਕਿਉਂਕਿ ਪਹਿਲਾਂ ਅਸੀਂ ਖਾਮੋਸ਼ ਘਰਾਂ 'ਚ ਬੈਠੇ ਸੀ ਔਰ ਅਸੀਂ ਬੋਲੇ ਨਹੀਂ। ਬੋਲਣਾ ਸਾਨੂੰ ਉਦੋਂ ਚਾਹੀਦਾ ਸੀ ਜਦੋਂ 1990 ਤੋਂ ਪਹਿਲਾਂ ਟਾਂਡਾ ਆਇਆ ਸੀ। ਬੋਲਣਾ ਸਾਨੂੰ ਉਦੋਂ ਚਾਹੀਦਾ ਸੀ ਜਦੋਂ ਪੋਟਾ ਆਇਆ ਸੀ। ਬੋਲਣਾ ਸਾਨੂੰ ਉਦੋਂ ਵੀ ਚਾਹੀਦਾ ਸੀ ਜਦੋਂ FD ਆਈ ਸੀ। ਬੋਲਣਾ ਸਾਨੂੰ ਉਦੋਂ ਵੀ ਚਾਹੀਦਾ ਸੀ ਜਦੋਂ CAA ਆਇਆ। ਹੁਣ ਅਸੀਂ ਬੋਲੇ ਹਾਂ, ਚਲੋ ਬਹੁਤ ਵਧੀਆ ਹੋਇਆ। ਔਰ ਮੈਂ ਅੰਤ ਦੇ ਵਿੱਚ ਇੱਕ ਯਹੂਦੀ ਕਵੀ ਦੀਆਂ ਦੋ ਲਾਈਨਾਂ ਕਹਿ ਕੇ, ਇੱਕ ਵਾਰੀ ਮੈਂ ਅੱਗੇ ਵੀ ਕਹੀ, ਦੁਬਾਰਾ ਕਹਿ ਕੇ ਖਿਮਾ ਦਾ ਜਾਚਕ ਹੋਵਾਂਗਾ। ਉਸਨੇ ਲਿਖਿਆ ਸੀ ਕਿ ਜਦੋਂ ਨਾਜ਼ੀ ਯਹੂਦੀਆਂ ਲਈ ਆਏ ਤਾਂ ਮੈਂ ਖਾਮੋਸ਼ ਰਿਹਾ, ਕਿਉਂਕਿ ਮੈਂ ਯਹੂਦੀ ਨਹੀਂ ਸਾਂ। ਜਦੋਂ ਨਾਜ਼ੀ ਕਮਿਊਨਿਸਟਾਂ ਲਈ ਆਏ ਤਾਂ ਮੈਂ ਖਾਮੋਸ਼ ਰਿਹਾ, ਕਿਉਂਕਿ ਮੈਂ ਕਮਿਊਨਿਸਟ ਨਹੀਂ ਸਾਂ। ਜਦੋਂ ਨਾਜ਼ੀ ਟ੍ਰੇਡ ਯੂਨੀਅਨਿਸਟਾਂ ਲਈ ਆਏ ਤਾਂ ਮੈਂ ਖਾਮੋਸ਼ ਰਿਹਾ, ਕਿਉਂਕਿ ਮੈਂ ਟ੍ਰੇਡ ਯੂਨੀਅਨਿਸਟ ਨਹੀਂ ਸਾਂ। ਲੇਕਿਨ ਜਦੋਂ ਨਾਜ਼ੀ ਮੇਰੇ ਲਈ ਆਏ ਔਰ ਉਸ ਵਕਤ ਮੈਂ ਬੋਲਿਆ, ਤਾਂ ਉਸ ਵਕਤ ਮੈਂ ਇਕੱਲਾ ਸਾਂ, ਉਹਨਾਂ ਮੈਨੂੰ ਬੜਾ ਆਸਾਨੀ ਨਾਲ ਦਰੜਿਆ। ਸੋ ਦੋਸਤੋ, ਇਕੱਲੇ ਇਕੱਲੇ ਨੂੰ ਦਰੜਦੇ ਆਏ ਨੇ, ਹੁਣ ਇਕੱਠੇ ਹੋ ਕੇ ਇਹ ਲੜਾਈ ਬੜੀ ਵੱਡੀ ਏ, ਪਰ ਜਿੱਤ ਦੇ ਅਸੀਂ ਨਜ਼ਦੀਕ ਪਹੁੰਚ ਚੁੱਕੇ ਹਾਂ, ਕਿਉਂਕਿ ਸਰਕਾਰ ਬੁਖਲਾ ਚੁੱਕੀ ਏ। ਜਿਹੜਾ 1 ਕਰੋੜ ਜੁਰਮਾਨੇ ਵਾਲਾ ਪਰਾਲੀ ਵਾਲਾ ਹੈ ਨਾ, ਇਹ ਕਿਸੇ ਬੁਖਲਾਏ ਹੋਏ ਬੰਦੇ ਦੀ ਭੜਕਾਹਟ ਦੀ ਨਿਸ਼ਾਨੀ ਹੁੰਦੀ ਏ। ਇਸ ਲਈ ਤੁਸੀਂ ਜਿੱਤ ਦੇ ਬਹੁਤ ਨਜ਼ਦੀਕ ਪਹੁੰਚ ਚੁੱਕੇ ਜੇ। ਇੱਕ ਹੌਸਲਾ ਤੇ ਇੱਕ ਸ਼ਾਂਤੀ ਬਣਾ ਕੇ ਤੁਸੀਂ ਇਹ ਜਿੱਤ ਨੂੰ ਬੜੀ ਆਸਾਨੀ ਨਾਲ ਹਾਸਲ ਕਰ ਲਓਗੇ। ਸੋ ਮੈਂ ਇੰਨੀ ਹੀ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ, ਮਜ਼ਦੂਰ, ਨੌਜਵਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲੋਂ ਉਸ ਰੱਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਏ, ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੀ ਏਕਤਾ ਬਖਸ਼ੀ। ਇਹ ਪਹਿਲੀ ਵਾਰ ਹੈ ਕਿ ਆਪਾਂ ਸਾਰੇ ਇਕੱਠੇ ਹੋਏ ਹਾਂ ਤੇ ਇਸ ਇਕੱਠ ਦਾ ਹੀ ਅੱਜ ਜਿਹੜਾ ਦਿੱਲੀ ਤੀਕਰ ਗੂੰਜ ਪੈ ਗਈ ਹੈ। ਆਪਾਂ ਸਾਰੇ ਤਗੜੇ ਹੋ ਕੇ ਪੁਰਅਮਨ ਰਹਿ ਕੇ ਇਸ ਸੰਘਰਸ਼ ਨੂੰ ਸਿਰੇ ਲਾਉਣਾ ਹੈ। ਤੇ ਮੋਦੀ ਜਿਹੜਾ ਗੋਡਿਆਂ ਭਾਰ ਹੋਇਆ ਪਿਆ, ਤੁਹਾਡੇ ਕੋਲ ਕੋਈ ਥੋੜ੍ਹੇ ਚਿਰ ਦੀ ਲੋੜ ਹੈ। ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਭੈਣੋ ਤੇ ਵੀਰੋ, ਦੋ ਕੁ ਸਤਰਾਂ ਕਹੂੰਗਾ। ਮੋਦੀ ਹੁਰੀਂ ਭਗਵਾਨ ਵੇਚ ਗਏ, ਮੋਦੀ ਹੁਰੀਂ ਭਗਵਾਨ ਵੇਚ ਗਏ, ਹੱਟੀ ਸਣੇ ਸਮਾਨ ਵੇਚ ਗਏ। ਕਿਸਾਨਾਂ ਤੇਰੀ ਫਸਲ ਵਿਕੇ ਨਾ, ਲੀਡਰ ਹਿੰਦੁਸਤਾਨ ਵੇਚ ਗਏ। ਮੋਦੀ ਹੁਰਾਂ ਨੇ 2014 ਚ ਰਾਮ ਮੰਦਰ ਦੇ ਨਾਂ ਤੇ ਵੋਟਾਂ ਮੰਗੀਆਂ ਸੀ। ਉਸ ਤੋਂ ਬਾਅਦ ਘੱਟ ਗਿਣਤੀਆਂ ਦੇ ਜਿਹੜੇ ਜ਼ੁਲਮ ਕੀਤੇ ਆ, ਅੱਜ ਇਹ ਕਹਿੰਦਾ ਹੈਗਾ ਫਲਾਨੀ ਥਾਂ ਤੇ ਦੂਸਰਾ ਜ਼ਬਰ ਹੋ ਰਿਹਾ ਘੱਟ ਗਿਣਤੀਆਂ ਤੇ, ਫਲਾਨੀ ਥਾਂ ਤੇ ਹੋ ਰਿਹਾ। ਭਾਰਤ ਵਿੱਚ ਵੀ ਮੋਦੀ ਦੇ ਆਉਣ ਤੋਂ ਬਾਅਦ ਇਹੀ ਕੁਝ ਹੋ ਰਿਹਾ, ਘੱਟ ਗਿਣਤੀਆਂ ਤੇ ਜ਼ਬਰ ਜ਼ੁਲਮ ਜਿਉਂ ਦਾ ਤਿਉਂ ਜਾਰੀ ਹੈ। ਹੱਟੀ ਸਣੇ ਸਮਾਨ ਵੇਚ ਗਏ। ਪਿਛਲੇ 70 ਸਾਲਾਂ ਵਿੱਚ ਪਬਲਿਕ ਸੈਕਟਰ ਉਸਾਰਿਆ ਸੀ ਬੜੀ ਮਿਹਨਤ ਮੁਸ਼ੱਕਤ ਦੇ ਨਾਲ, ਵਿਸ਼ੇਸ਼ ਕਰਕੇ ਰਸ਼ੀਆ ਦੀ ਸਹਾਇਤਾ ਨਾਲ ਜਿਹੜੇ ਸਾਡਾ ਪਬਲਿਕ ਸੈਕਟਰ ਸੱਤ ਰਤਨ ਸੀ, ਵੱਡੇ ਅਦਾਰੇ ਜਿਹੜੇ ਉਸਾਰੇ ਸੀ, ਮੋਦੀ ਨੇ ਸਾਰੇ ਦੇ ਸਾਰੇ 2014 ਚ ਆ ਕੇ ਵੇਚ ਦਿੱਤੇ। ਅੱਜ ਕਿਸਾਨੋ ਤੁਹਾਡੀ ਫਸਲ ਵਿਕੇ ਨਾ, ਲੀਡਰ ਹਿੰਦੁਸਤਾਨ ਵੇਚ ਗਏ। ਅੱਜ ਸਾਡੀ ਫਸਲ ਨਹੀਂ ਵਿਕ ਰਹੀ। ਬਾਸਮਤੀ 1121 ਸੀ, 2500 ਤੇ ਖੜਿਆ ਸੀ। ਕੱਲ੍ਹ ਜੇ ਈਰਾਨ ਨਾਲ ਸਮਝੌਤਾ ਹੋਇਆ ਤੇ ਡਾਊਨ ਆ ਗਏ ਬਿਲਕੁਲ। ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ 2500 ਤੋਂ ਉੱਤੇ ਖਰੀਦਣਾ ਹੀ ਨਹੀਂ। ਤੇ ਮੋਦੀ ਹੁਰਾਂ ਨੇ ਸਾਰਾ ਹੀ ਹਿੰਦੁਸਤਾਨ ਵੇਚਤਾ ਅਡਾਨੀਆਂ ਤੇ ਅੰਬਾਨੀਆਂ ਨੂੰ। ਕਾਲੇ ਕਾਨੂੰਨ ਲਿਆਂਦੇ ਗਏ ਆ, ਜਿਨ੍ਹਾਂ ਤੇ ਅਸੀਂ ਬੜੀ ਚਰਚਾ ਕੀਤੀ ਹੈ ਜੂਨ ਤੋਂ ਹੀ, ਤੇ 1 ਅਕਤੂਬਰ ਤੋਂ ਪੱਕਾ ਮੋਰਚਾ ਤੁਸੀਂ ਸਾਰੇ ਕਿਸਾਨਾਂ ਨੇ ਲਾਇਆ ਹੈ। ਕੱਲੇ ਤਿੰਨ ਆਰਡੀਨੈਂਸ ਨਹੀਂ ਆਏ, ਬਿਜਲੀ ਨਾਲ ਸੰਬੰਧਿਤ ਬਿਜਲੀ ਸੋਧ ਬਿੱਲ ਲਿਆਂਦਾ ਗਿਆ ਹੈ, ਐਜੂਕੇਸ਼ਨ ਪਾਲਿਸੀ ਲਿਆਂਦੀ ਗਈ ਹੈ, ਜਿਹਦੇ ਵਿੱਚ ਇਹ ਕੀਤਾ ਗਿਆ ਕਿ ਇੱਕ ਤੁਸੀਂ ਇੰਗਲਿਸ਼ ਪੜ੍ਹੋਗੇ, ਇੱਕ ਖੇਤਰੀ ਭਾਸ਼ਾ ਪੜ੍ਹੋਗੇ ਤੇ ਇੱਕ ਸੰਸਕ੍ਰਿਤ ਪੜ੍ਹੋਗੇ। ਪੰਜਾਬ ਦੀ ਇਹ ਤਰਾਸਦੀ ਹੈ ਵੀ ਪੰਜਾਬ ਦਾ ਪੰਡਿਤ ਵੀ ਸੰਸਕ੍ਰਿਤ ਨਹੀਂ ਜਾਣਦਾ, ਲੇਕਿਨ ਉਹ ਥੋਪੀ ਜਾ ਰਹੀ ਹੈ। ਸਿਰਫ ਇਹ ਕਿਸਾਨਾਂ ਦੇ ਸੰਘਰਸ਼ ਕਰਕੇ ਉਹ ਜਿਹੜੀ ਹੈ ਪਾਲਿਸੀ ਨੂੰ ਲਾਗੂ ਹੋਣ ਤੋਂ ਫਿਲਹਾਲ ਰੋਕਿਆ ਗਿਆ। ਹੁਣੇ ਹੀ ਇੱਕ ਕਾਲਾ ਕਾਨੂੰਨ ਹੋਰ ਆਇਆ। ਸੁਪਰੀਮ ਕੋਰਟ ਨੇ ਕਿਹਾ ਸੀ ਵੀ ਕਰੋਨਾ ਕਾਲ 'ਚ ਜਿਨ੍ਹਾਂ ਦੀਆਂ ਕਿਸ਼ਤਾਂ ਮੁਲਤਵੀ ਕੀਤੀਆਂ ਗਈਆਂ, ਉਹਨਾਂ ਤੇ ਵਿਆਜ ਤੋਂ ਵਿਆਜ ਨਾ ਲਈ ਜਾਏ, ਲੇਕਿਨ ਸੁਪਰੀਮ ਕੋਰਟ ਦਾ ਕਹਿਣਾ ਤਾਂ ਮੰਨ ਲਿਆ, ਸਾਰੇ ਵਪਾਰੀਆਂ ਨੂੰ, ਹੋਰ ਅਦਾਰਿਆਂ ਨੂੰ ਵਿਆਜ ਤੇ ਵਿਆਜ ਮਾਫ ਕਰ ਦਿੱਤੀ, ਲੇਕਿਨ ਕਿਸਾਨੀ ਨੂੰ ਉਹਦੇ ਤੋਂ ਪਾਸੇ ਕਰ ਦਿੱਤਾ ਗਿਆ। ਜਿਵੇਂ ਕਿਸਾਨ ਜਿਹੜੇ ਆ, ਵਿਸ਼ੇਸ਼ ਕਰਕੇ ਪੰਜਾਬ ਦੇ ਕਿਸਾਨ ਇਸ ਦੇਸ਼ ਦੇ ਨਾਗਰਿਕ ਹੀ ਹੋਣ, ਉਹਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਪੰਜਾਬ ਦਾ ਕਿਸਾਨ ਉਹ ਕਿਸਾਨ ਹੈ ਜਿਹਨੇ ਜਦੋਂ ਅਸੀਂ ਝੋਲੀ ਅੱਡ ਕੇ ਅਮਰੀਕਾ ਤੇ ਮੈਕਸੀਕੋ ਕੋਲੋਂ ਮੈਕਸੀਕਨ ਤੇ PP 18 ਕਣਕ ਦੀ ਲਈ ਝੋਲੀਆਂ ਅੱਡਦੇ ਸੀ, ਇਹਨਾਂ ਬਹਾਦਰ ਕਿਸਾਨਾਂ ਨੇ ਉਸ ਵੇਲੇ ਉੱਚੇ ਉੱਚੇ ਟਿੱਬੇ ਢਾਲ ਕੇ, ਥਾਂ ਥਾਂ ਤੋਂ ਬੂਟੇ ਪੱਟ ਕੇ ਇਸ ਜ਼ਮੀਨ ਨੂੰ ਜ਼ਰਖੇਜ਼ ਬਣਾਇਆ। ਅੱਜ ਮੋਦੀ ਜਿਹੜਾ, ਉਹਦੇ ਜਿਹੜੇ ਜੋਟੀਦਾਰ ਆ ਅਡਾਨੀ ਤੇ ਅੰਬਾਨੀ, ਉਹਨਾਂ ਨੂੰ ਇਹ ਜ਼ਰਖੇਜ਼ ਜ਼ਮੀਨਾਂ ਜਿਹੜੀਆਂ ਚੁੱਭਦੀਆਂ ਤੇ ਉਹ ਕਾਲੇ ਕਾਨੂੰਨ ਇਸ ਕਾਰਨ ਲਿਆਇਆ, ਨਾ ਕਿ ਕਿਸਾਨਾਂ ਦੇ। ਕਹਿਣ ਨੂੰ ਤਾਂ ਉਹ ਕਹਿੰਦੇ ਅਸੀਂ ਕਿਸਾਨਾਂ ਦਾ ਫਾਇਦਾ ਕਰ ਰਹੇ ਹਾਂ। ਉਹ ਭੜੂਏ, ਜਦੋਂ ਤੁਹਾਡੇ ਕੋਲੋਂ ਅਸੀਂ ਫਾਇਦਾ ਕਰਾਉਣਾ ਨਹੀਂ ਚਾਹੁੰਦੇ, ਇਹਨਾਂ ਨੂੰ ਵਾਪਸ ਕਿਉਂ ਨਹੀਂ ਲੈਂਦੇ? ਫਾਇਦਾ ਤਾਂ ਉਹ ਹੁੰਦਾ ਜੇ ਲੋਕ ਕਹਿਣ ਵੀ ਸਾਡਾ ਫਾਇਦਾ ਕਰ ਦਿਓ। ਅਸੀਂ ਕਹਿੰਦੇ ਹਾਂ ਵੀ ਸਾਨੂੰ ਫਾਇਦੇ ਤੁਹਾਡੇ ਦੀ ਨਹੀਂ ਲੋੜ, ਇਹਨੂੰ ਵਾਪਸ ਲਓ।